ਜ਼ਿਆਦਾ ਜੀ ਵਿਆਹ ਸ਼ਾਦੀਆਂ 'ਚ ਲੜਕੀਆਂ ਦੇ ਜੀ, ਤੇ ਜੇ ਪਿੰਡ ਦਾ ਕੋਈ ਕੰਮ ਹੁੰਦਾ ਜੀ ਉਹਦੇ।
ਪੜ੍ਹੇ ਲਿਖੇ ਹੈਗੇ, ਵਧੀਆ, ਹਰ ਹਰ ਇੱਕ ਦੇ ਦੁੱਖ ਸੁੱਖ ਚ ਆਉਣ ਵਾਲੇ ਹੈਗੇ।
ਸਹਿਚਾਰ ਸਾਰੇ ਪਿੰਡ ਨਾਲ ਹੀ ਆਉਂਦਾ। ਹਾਂ, ਸਾਰੇ ਪਿੰਡ ਨਾਲ ਚੰਗਾ ਸਹਿਚਾਰ ਹੈ ਜੀ।
ਪੜ੍ਹੇ ਲਿਖਿਆ ਬੰਦਾ ਸੀਗਾ ਜੀ ਤੇ ਪਿੰਡ ਨੇ ਜਿਤਾਇਆ ਜੀ।
ਬਹੁਤ ਵਧੀਆ ਪਰਿਵਾਰ ਆ ਜੀ, ਵਧੀਆ ਮਿਲਵਰਤਨ ਵਾਲਾ, ਚੰਗਾ ਹੈਗਾ, ਪੜ੍ਹੇ ਲਿਖੇ ਨੇ।
ਸਾਡੇ ਨੌਵੇਂ ਮੈਂਬਰੀ ਸਰਬਸੰਮਤੀ ਨਾਲ ਬਣੇ ਹੋਏ ਆ।
ਅੱਛਾ, ਸ- ਨੌ ਕਿਸ ਤਰ੍ਹਾਂ ਦਾ ਪਰਿਵਾਰ ਹੈ?
ਠੀਕ, ਬਹੁਤ ਵਧੀਆ ਪਰਿਵਾਰ ਹੈ ਜੀ।
ਸੌ ਤੇਰਾਂ ਵੋਟ ਤੇ ਜਿੱਤੇ ਸਰਪੰਚ ਸਾਹਿਬ।
ਇਹ ਲਿੰਕਾਂ ਦੇ ਹਿਸਾਬ ਨਾਲ ਮਿਲੀ ਜੀ, ਲਿੰਕ ਚੰਗੇ।
ਪਿੰਡ ਦਾ ਸ਼ੁਕਰਾਨਾ ਅਸੀਂ ਬਹੁਤ ਬਹੁਤ, ਅਸੀਂ ਪਿੰਡ ਦਾ ਦੇਣ ਹੀ ਨਹੀਂ ਦੇ ਸਕਦੇ ਜੀ।
ਮੈਂ ਕ੍ਰਿਸ਼ਨ ਡਾਵਰ, ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਟੂਡੇ ਟਵੰਟੀ ਨਿਊਜ਼ ਅਤੇ nationaludaynews। ਅੱਜ ਅਸੀਂ ਜੋ ਇੱਥੇ ਨਵੀਂ ਪੰਚਾਇਤ ਬਣੀ ਹੈ ਮਾਹੀ ਨੰਗਲ ਦੇ ਅੰਦਰ, ਉਹਨਾਂ ਦੇ ਘਰ ਪਹੁੰਚੇ ਹਾਂ ਔਰ ਰੂਬਰੂ ਹੋ ਕੇ ਜਾਣਦੇ ਹਾਂ ਕਿ ਕੀ ਕਾਰਨ ਰਹੇ ਜੋ ਲੋਕ ਇਸ ਪਿੰਡ ਚ ਆਉਣ ਤੋਂ ਕਤਰਾਉਂਦੇ ਹੈ ਔਰ ਜਿਹੜਾ ਬੰਦਾ ਇਸ ਪਿੰਡ ਦੇ ਅੰਦਰ ਇੰਟਰ ਕਰਦਾ ਹੈ, ਕਿਤੇ ਨਾ ਕਿਤੇ ਪੰਚਾਇਤ ਨੂੰ ਕੋਸਦਾ ਹੋਇਆ ਆਉਂਦਾ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਟੂਡੇ ਟਵੰਟੀ ਨਿਊਜ਼ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਦਰਸ਼ਕਾਂ ਨੂੰ ਆਪਣਾ ਨਾਮ ਦੱਸੋਗੇ?
ਹਾਂਜੀ, ਮੇਰਾ ਨਾਮ ਮਨਜਿੰਦਰ ਕੌਰ, ਸਰਪੰਚ ਮਾਹੀ ਨੰਗਲ, ਜ਼ਿਲ੍ਹਾ ਤਲ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਜੀ।
ਸਰਪੰਚ ਸਾਹਿਬ, ਜਿਵੇਂ ਪਿੰਡ ਦੇ ਅੰਦਰ ਜੋ ਚਰਚਾ ਚੱਲਦੀ ਸੀ ਔਰ ਅਸੀਂ ਵੀ ਆ ਕੇ ਜੋ ਦੇਖ ਰਿਹਾ, ਮੇਰੀ ਥੋੜੀ ਦੇਰ ਪਹਿਲਾਂ ਸਰਪੰਚ ਜੋ ਆਪਣੇ ਪਤੀ ਹੈ, ਇਹਨਾਂ ਨਾਲ ਵੀ ਇਸ ਗੱਲ ਤੇ ਗੱਲਬਾਤ ਹੋਈ ਕਿ ਜੋ ਇੱਥੋਂ ਦੀਆਂ ਸੜਕਾਂ ਹੈ ਉਹ ਕਾਫੀ ਮਾੜੇ ਹਾਲਾਤ 'ਚ ਨੇ।
ਹਾਂਜੀ, ਬਹੁਤ ਮਾੜਾ ਹਾਲ ਹੈ ਜੀ ਸੜਕਾਂ ਦਾ, ਪਿੰਡ ਦੀ ਫਿਰਨੀ ਦਾ ਬਹੁਤ ਮਾੜਾ ਹਾਲ ਹੈ ਤੇ ਇੱਥੋਂ ਦੇ ਛੱਪੜ ਵਗੈਰਾ ਬਹੁਤ ਮੰਦਾ ਹਾਲ ਹੈ ਜੀ।
ਮਤਲਬ ਕਾਫੀ ਸਾਰੇ ਕੰਮ ਜਿਹੜੇ ਬਾਕੀ ਪਏ ਨੇ।
ਹਾਂਜੀ, ਉਹ ਅਸੀਂ ਜੋ ਸਾਨੂੰ ਮ- ਮਿਲੂਗਾ ਪਹਿਲ ਦੇ ਆਧਾਰ ਤੇ ਕਰਾਂਗੇ ਜੀ।
ਮਤਲਬ ਜੋ ਵੀ ਸਮੱਸਿਆ ਅੱਗੇ ਆਪਣੇ ਸਾਹਮਣੇ ਆਉਂਦੀ ਹੈ ਜਾਂ ਪਿੰਡ ਰੱਖਦਾ ਹੈ, ਉਹਨਾਂ ਦਾ ਕੀਤਾ ਜਾਊਗਾ।
ਹਾਂਜੀ, ਉਹਨੂੰ ਪਹਿਲ ਦੇ ਆਧਾਰ ਤੇ ਕਰਾਂਗੇ ਜੀ ਅਸੀਂ।
ਮੈਂ ਕਿੰਨੇ ਵੋਟ ਤੋਂ ਜਿੱਤ ਹੋਈ?
ਸਾਡੀ ਜੀ ਪੰਜ ਸੌ ਇਕਾਨਵੇਂ ਵੋਟ ਤੇ ਜਿੱਤ ਹੋਈ ਹੈ।
ਪੰਜ ਸੌ ਇਕਾਨਵੇਂ ਵੋਟ ਤੇ ਜਿੱਤ ਹੋਈ?
ਹਾਂਜੀ।
ਔਰ ਪੋਲਿੰਗ ਕਿੰਨੀ ਹੋਈ?
ਪੋਲਿੰਗ ਹੋਈ ਸੀਗੀ ਜੀ ਉੱਨੀ ਸੌ ਚਾਲੀ।
ਉੱਨੀ ਸੌ ਚਾਲੀ?
ਹਾਂਜੀ।
ਮਤਲਬ ਦੋ ਹਜ਼ਾਰ ਵੋਟ ਸਿਰਫ, ਮਤਲਬ ਪੋਲਿੰਗ ਨਹੀਂ ਹੋਏ ਪੂਰੇ?
ਹਾਂਜੀ।
ਦੋ ਤੋਂ ਵੀ ਘੱਟ ਪੋਲਿੰਗ ਹੋਏ, ਜਿੱਤ ਜਿਹੜੀ ਸਾਢੇ ਪੰਜ ਸੌ ਤੋਂ ਤਾਂ ਦੀ ਹੈ।
ਹਾਂਜੀ।
ਤਾਂ ਮਤਲਬ ਜੋ ਇੰਨੀ ਵੱਡੀ ਜਿੱਤ ਹੋਈ, ਉਹਦਾ ਕੀ ਕਾਰਨ ਰਿਹਾ, ਕੀ ਭਰੋਸਾ ਤੁਹਾਡੇ ਤੇ ਪਿੰਡ ਨੇ ਇੰਨਾ ਵੱਡਾ ਕਿਵੇਂ ਕੀਤਾ?
ਪਿੰਡ ਨੇ ਜੀ ਸਾਨੂੰ ਬਹੁਤ ਸਹਿਯੋਗ ਦਿੱਤਾ ਕਿ ਅਸੀਂ ਪਿੰਡ ਦੇ ਨਾਲ ਗਰੀਬਾਂ ਦਾ ਪਹਿਲ ਤੋਂ ਬਹੁਤ ਨਾਲ ਜੁੜੇ ਹੋਏ ਸੀਗੇ।
ਮਤਲਬ ਜੋ ਇਹ ਮੰਨ ਸਕਦਾ ਕਿ ਪਿੰਡ ਦੇ ਨਾਲ, ਗਰੀਬਾਂ ਦੇ ਨਾਲ ਤੁਹਾਡੇ ਤਾਲੁਕਾਤ ਪਰਿਵਾਰ ਵਾਂਗੂ ਸੀ ਪਹਿਲੇ ਤੋਂ?
ਹਾਂਜੀ, ਸਾਡਾ ਬਹੁਤ।
ਆਹੀ ਗੱਲ ਜੋ ਤੁਹਾਡੀ ਵੱਡੀ ਜਿੱਤ ਦੇ ਅੰਦਰ ਮੁੱਖ ਰਹੀ ਹੈ।
ਹਾਂਜੀ, ਇਸ ਕਰਕੇ ਸਾਡੀ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ ਸਾਨੂੰ।
ਤਾਂ ਹੁਣ ਜਿਵੇਂ ਤੁਸੀਂ ਆਪਾਂ ਦੇਖਦੇ ਹਾਂ ਸਹੁੰ ਵੀ ਹੋ ਚੁੱਕੀ ਹੈ ਤੁਹਾਡੀ।
ਹਾਂਜੀ।
ਔਰ ਹੁਣ ਪੰਚਾਇਤ ਪਹਿਲ ਦੇ ਆਧਾਰ ਤੇ ਕਿੱਥੋਂ ਸ਼ੁਰੂਆਤ ਕਰ ਰਹੀ ਹੈ?
ਅਸੀਂ ਜੀ ਪਹਿਲ ਦੇ ਆਧਾਰ ਤੇ ਪਹਿਲਾਂ ਪਿੰਡ ਦੀ ਦਾਣਾ ਮੰਡੀ ਵੀ ਸਾਡੀ ਮੰਗ ਹੈ ਵੀ ਅਸੀਂ ਉਹ ਬਣਾਵਾਂਗੇ ਤੇ ਪਿੰਡ ਦੀਆਂ ਸੜਕਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ, ਜੋ ਕਿ ਗਰੀਬਾਂ ਦਾ ਸਾਥ ਪਹਿਲ ਦੇ ਆਧਾਰ ਤੇ ਦੇਵਾਂਗੇ ਅਸੀਂ ਜੋ ਵੀ।
ਮਤਲਬ ਗਰੀਬਾਂ ਲਈ ਪੰਚਾਇਤ ਕੀ ਕਰ ਰਹੀ ਹੈ ਪਹਿਲੇ ਤੋਂ?
ਗਰੀਬਾਂ ਲਈ ਜੀ ਅਸੀਂ ਜੋ ਕਿ ਇੱਥੇ ਵਿਹੜੇ ਦੇ ਵਿੱਚ ਬਹੁਤ ਮੰਦਾ ਹਾਲ ਹੈ, ਗਲੀਆਂ ਨਾਲੀਆਂ ਕਿ ਜੋ ਬਹੁਤ ਗਰਕ ਬਣਿਆ ਪਿਆ ਜੀ ਪਿੰਡ ਦੇ ਵਿੱਚ, ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਪਹਿਲਾਂ ਗਰੀਬਾਂ ਦਾ ਸਾਥ ਦੇਵਾਂਗੇ।
ਮਤਲਬ ਕਿਤੇ ਨਾ ਕਿਤੇ ਪੰਚਾਇਤ ਜੋ ਹੈ ਗਰੀਬਾਂ ਦੇ ਨਾਲ ਚੱਲੂਗੀ। ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ।
ਜਿਵੇਂ ਸਰਪੰਚ ਸਾਹਿਬ ਦੱਸ ਰਹੇ ਕਿ ਅਸੀਂ ਗਰੀਬਾਂ ਲਈ ਕਾਫੀ ਜੋ ਪ੍ਰਯਾਸ ਪਹਿਲਾਂ ਕੀਤੇ, ਹੁਣ ਵੀ ਕਰੋਗੇ?
ਅਸੀਂ ਜੀ ਸਾਰੇ ਨਗਰ ਦੇ ਨਾਲ ਚੱਲਾਂਗੇ ਜੀ। ਗਰੀਬਾਂ ਦਾ ਤਾਂ ਅਸੀਂ ਸ਼ੁਰੂ ਤੋਂ ਲੈ ਕੇ ਪਹਿਲਾਂ ਵੀ ਸਾਥ ਦਿੰਦੇ ਰਹੇ ਹਾਂ, ਹੁਣ ਵੀ ਗਰੀਬਾਂ ਨੂੰ ਹਰੇਕ ਸਹੂਲਤ ਦੇਵਾਂਗੇ ਜੋ ਸਾਨੂੰ ਮਿਲੂ ਗੌਰਮੈਂਟ ਵੱਲੋਂ। ਤੇ ਇੱਕ ਜੀ ਅਸੀਂ ਆਪਦੇ ਪਰਿਵਾਰ ਵੱਲੋਂ ਐਲਾਨ ਕੀਤਾ ਇੱਕੀ ਸੌ ਰੁਪਈਆ ਅਸੀਂ ਆਪਦੇ ਘਰ ਦੇ ਵਿੱਚੋਂ ਹਰੇਕ ਬੇਟੀ ਨੂੰ, ਜਿਸ ਬੇਟੀ ਦੀ ਸ਼ਾਦੀ ਹੁੰਦੀ ਹੈ ਨਗਰ ਦੇ ਵਿੱਚ, ਉਹ ਐਸ ਸੀ ਬੀ ਸੀ ਹੈ, ਉਹਨੂੰ ਮੈਂ ਆਪਦੇ ਵੱਲੋਂ ਸ਼ਗਨ ਦੇਣਾ ਇੱਕੀ ਸੌ ਰੁਪਈਆ ਜੀ।
ਮਤਲਬ ਪੰਚਾਇਤ ਵੱਲੋਂ ਦਿੱਤਾ ਜਾਊਗਾ?
ਨਹੀਂ, ਪੰਚਾਇਤ ਵੱਲੋਂ ਨਹੀਂ ਜੀ, ਉਹ ਅਸੀਂ ਆਪਦੇ ਘਰ ਵੱਲੋਂ ਪਰਸਨਲ ਆਪਦੇ ਘਰ ਚੋਂ ਦੇਣਾ ਜੀ, ਕੋਈ ਪੰਚਾਇਤ ਵੱਲੋਂ ਨਹੀਂ ਜੀ।
Personal fund
ਉਹ ਅਸੀਂ ਪੰਚਾਇਤ ਨਾਲ ਹੀ ਹੈ, ਪੰਚਾਇਤ ਵੀ ਉਹ ਫੰਡ ਦੇ ਸਕਦੀ ਹੈ ਜੀ, ਅਸੀਂ ਹੈ ਨਹੀਂ। ਮੈਂ ਸਾਰੀ ਪੰਚਾਇਤ ਦੀ ਡਿਊਟੀ ਲਾਈ ਹੈ। ਅੱਜ ਬਸ ਅਸੀਂ ਖਿਮਾ ਚਾਹੁੰਦੇ ਹਾਂ ਵੀ ਅੱਜ ਪੰਚਾਇਤ ਹੈ ਜਿਹੜੀ ਸਾਡੀ ਉਹ ਸਹੁੰ ਚੁੱਕ ਸਮਾਗਮ ਦੇ ਵਿੱਚ ਬਠਿੰਡੇ ਗਈ ਹੋਈ ਹੈ। ਸਾਰੀ ਪੰਚਾਇਤ ਦੇ ਰਾਹੀਂ ਕੰਮ ਹੋਣਗੇ, ਕੋਈ ਸਰਪੰਚ ਰਾਹੀਂ ਨਹੀਂ। ਉਹ ਨਗਰ ਨੇ ਕੰਮ ਕਰਨੇ। ਨਗਰ ਨੇ ਸਾਨੂੰ ਇੰਨਾ ਸਾਥ ਦਿੱਤਾ, ਸਾਡੇ ਨਗਰ ਨੇ ਜੀ, ਬੱਚੇ ਬੱਚੇ ਨੇ, ਇਹ ਛੋਟੇ ਤੋਂ ਲੈ ਕੇ ਵੱਡੇ ਨੇ, ਸਾਰੇ ਨਗਰ ਦਾ ਅਸੀਂ ਗੁਣ ਕਿਵੇਂ ਵੀ ਨਹੀਂ ਭੁਲਾ ਸਕਦੇ। ਮੈਨੂੰ ਬੈੱਡ ਤੇ ਬੈਠੇ ਨੂੰ ਜਿਤਾਇਆ ਜੀ, ਮੈਂ ਤਾਂ ਇੱਕ ਬੈੱਡ ਰੈਸਟ ਤੇ ਸੀਗਾ, ਫੇਰ ਵੀ ਲੋਕਾਂ ਨੇ ਮੈਨੂੰ ਸਰਪੰਚ ਬਣਾਇਆ ਜੀ। ਉਹ ਬਣਾਇਆ ਵੀ ਬਹੁਤ ਵੱਡੀ ਲੀਡ ਨਾਲ ਜੀ, ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਸਾਡੀ ਇੱਕ ਲੀਡ ਇੱਕ ਬਰਕਰਾਰ ਹੈ ਵੀ ਬਹੁਤ ਵੱਡੀ ਲੀਡ ਨਾਲ ਜਿੱਤ ਹੋਈ ਹੈ ਸਾਡੀ ਜੀ। ਛੇ ਸੌ ਵੋਟ ਦੇ ਕਰੀਬ ਅਸੀਂ ਜਿੱਤੇ ਹਾਂ।
ਸਰਪੰਚ ਸਾਹਿਬ, ਜਿਵੇਂ ਕਿ ਜੋ ਸਰਪੰਚ ਪ੍ਰਤੀਨਿਧੀ ਦੱਸ ਰਹੇ ਕਿ ਜੋ ਪਿੰਡ ਨੇ ਐਡਾ ਵੱਡਾ ਸਾਨੂੰ ਮਾਣ ਬਖਸ਼ਿਆ ਹੈ, ਇਹਦਾ ਜੋ ਮੁੱਲ ਅਸੀਂ ਕਿਵੇਂ ਦਈਏ ਸਮਝ ਨਹੀਂ ਆ ਰਿਹਾ। ਤਾਂ ਕੀ ਲੱਗਦਾ ਪੰਚਾਇਤ ਪਿੰਡ ਦੇ ਵਿਕਾਸ ਕਰਾ ਕੇ ਉਹਦਾ ਸ਼ੁਕਰਾਨਾ ਮੁੜੂਗੀ?
ਹਾਂਜੀ, ਕਰ ਕਰਦੇ ਹਾਂ ਜੀ ਪਿੰਡ ਦਾ ਸ਼ੁਕਰਾਨਾ ਅਸੀਂ ਬਹੁਤ ਬਹੁਤ। ਅਸੀਂ ਪਿੰਡ ਦਾ ਦੇਣ ਹੀ ਨਹੀਂ ਦੇ ਸਕਦੇ ਜੀ। ਵੀ ਸਾਨੂੰ ਜੋ ਪਿੰਡ ਨੇ ਸੇਵਾ ਦਾ ਮੌਕਾ ਦਿੱਤਾ ਹੈ, ਅਸੀਂ ਇਹਨਾਂ ਪਿੰਡ ਦਾ ਅਸੀਂ ਕੰਮਾਂ ਦੇ ਨਾਲ ਸ਼ੁਕਰਾਨਾ ਕਰਾਂਗੇ ਜੀ। ਜੋ ਵੱਧ ਤੋਂ ਵੱਧ ਪਿੰਡ ਦੇ ਕੰਮ ਅਸੀਂ ਕਰਾਂਗੇ ਤੇ ਇਸ ਕਰਕੇ ਅਸੀਂ ਸ਼ੁਕਰਾਨਾ ਕਰਾਂਗੇ ਜੀ ਪਿੰਡ ਦਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪਿੰਡ ਦੇ ਵਿਕਾਸ ਨੂੰ ਕਰਵਾ ਕੇ, ਜੋ ਸਮੱਸਿਆ ਉਹਨਾਂ ਨੂੰ ਦੂਰ ਕਰਾ ਕੇ ਫੇਰ ਹੀ ਸ਼ੁਕਰਾਨਾ ਕੀਤਾ ਜਾਊ ਉਹਨਾਂ ਦੇ ਰਾਹੀਂ।
ਹਾਂਜੀ, ਉਹਨਾਂ ਦੇ ਰਾਹੀਂ ਅਸੀਂ ਸ਼ੁਕਰਾਨਾ ਕਰਾਂਗੇ ਜੀ। ਜੋ ਵੱਧ ਤੋਂ ਵੱਧ ਜਿੰਨੇ ਵੀ ਸਾਥੋਂ ਹੋ ਸਕੇ ਪਿੰਡ ਦੇ ਕੰਮ ਕਰਾਂਗੇ ਜੀ ਅਸੀਂ।
Thank you. ਜੋ ਇੱਥੇ ਸਰਪੰਚ ਬਣੇ ਹੈ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਸਰਪੰਚ ਸਾਹਿਬ ਆਗੇ ਬਹੁਤ ਵਧੀਆ ਹੈਗੇ, ਸੂਝਵਾਨ, ਪੜ੍ਹੇ ਲਿਖੇ ਹੈਗੇ, ਵਧੀਆ, ਹਰ ਹਰ ਇੱਕ ਦੇ ਦੁੱਖ ਸੁੱਖ ਚ ਆਉਣ ਵਾਲੇ ਹੈਗੇ, ਗਰੀਬ ਪਰਿਵਾਰ ਦੇ ਨਾਲ ਖੜੇ ਹੁੰਦੇ ਸੀ ਤੇ ਹਾਂ, ਹੁਣ ਵੀ ਇਹਨਾਂ ਨੇ ਐਲਾਨ ਕਰਿਆ ਹੋਇਆ ਗਰੀਬ ਪਰਿਵਾਰਾਂ ਨੂੰ ਵੱਧ ਤੋਂ ਵੱਧ ਮਦਦ ਕਰਨ ਦਾ।
ਗਰੀਬ ਅੱਛਾ ਅੱਛਾ, ਤਾਂ ਮਤਲਬ ਭਰੋਸਾ ਹੈ ਤੁਹਾਨੂੰ ਕਿ ਗਰੀਬਾਂ ਦੀ ਮਦਦ ਕਰਨਗੇ?
ਹਾਂ ਹਾਂ, ਭਰੋਸਾ ਹੈ।
ਜੋ ਐਡੀ ਵੱਡੀ ਜੋ ਜਿੱਤ ਹੈ ਇਸ ਪਰਿਵਾਰ ਨੂੰ ਕਿਵੇਂ ਮਿਲੀ?
ਹਾਂ ਜੀ, ਇਹ ਲਿੰਕਾਂ ਦੇ ਹਿਸਾਬ ਨਾਲ ਮਿਲੀ ਜੀ, ਲਿੰਕ ਚੰਗੇ।
ਲਿੰਕ ਮਤਲਬ ਪਿੰਡ ਦੇ ਕੰਮ ਅੱਛੇ ਕਰਦੇ ਆ?
ਹਾਂ ਹਾਂ ਹਾਂ।
ਤਾਂ ਜਿਵੇਂ ਪਿੱਛੇ ਇੱਕ ਗੱਲ ਦੱਸ ਰਹੇ ਸੀ ਕਿ ਗਰੀਬ ਪਰਿਵਾਰਾਂ ਦੇ ਕਹਿੰਦੇ ਵਾਅਦੇ ਕੀਤੇ ਆ, ਤਾਂ ਕਿ ਪਹਿਲਾਂ ਜੋ ਗਰੀਬ ਨਾਲ ਵਾਅਦੇ ਕੀਤੇ ਪੂਰੇ ਕਰਨਗੇ?
ਹਾਂ, ਕਰਨਗੇ ਜੀ।
ਕਿ ਪੂਰੇ ਵਾਰਡ ਨੇ ਤੁਹਾਡੇ ਤੇ ਸਰਬਸੰਮਤੀ ਜਤਾਈ, ਤੁਹਾਡੇ 'ਚ ਕੀ ਖਾਸੀਅਤ ਸੀ?
ਸਾਡੇ ਨੌਵੇਂ ਮੈਂਬਰੀ ਸਰਬਸੰਮਤੀ ਨਾਲ ਬਣੇ ਹੋਏ ਆ।
ਅੱਛਾ, ਸ- ਨੌ ਮੈਂਬਰ ਨੌ ਸਰਬਸੰਮਤੀ 'ਚ ਬਣੇ ਆ। ਕੀ ਖਾਸੀਅਤ ਸੀ ਜੋ ਚੋਣਾਂ ਦੇ ਅੰਦਰ ਉਹਨਾਂ ਨੂੰ ਜਿੱਤ ਮਿਲੀ ਹੈ?
ਇਹ ਪਿੰਡ ਦੀ ਖਾਸੀਅਤ ਜੀ ਇਹ ਸੀਗੀ ਜੀ, ਕੁਛ ਤਾਂ ਜੀ ਪਿੰਡ ਦੇ ਕੰਮਾਂ ਤੋਂ ਸ਼ੁਰੂ ਤੋਂ ਹੀ ਇਹ ਰੁਝਾਨ ਰੱਖਦੇ ਸੀਗੇ ਜੀ, ਪਿੰਡ ਦੇ ਕੰਮ ਜਿਹੜੇ ਕਰਾਉਣ ਵਾਲੇ ਸੀਗੇ ਜੀ ਪਿੰਡ ਦੇ, ਜੋ ਮਤਲਬ ਮੇਜਰ ਵੱਡੇ ਵੱਡੇ ਕੰਮ ਸੀਗੇ ਜੀ, ਉਹਨਾਂ ਦਾ ਇਹਨਾਂ ਨੇ ਏਜੰਡਾ ਲੈ ਕੇ, ਪੁਆਇੰਟ ਲੈ ਕੇ, ਉਹਨਾਂ ਨੂੰ ਮੁੱਦਾ ਰੱਖ ਕੇ ਜੀ, ਉਹਦਾ ਕਰਕੇ ਜਿੱਤ ਦਾ ਇਹਨਾਂ ਨੂੰ ਹ- ਸਿਹਰਾ ਪਹਿਨਾਇਆ ਗਿਆ ਜੀ।
ਨਾ ਵੀ ਕੋਈ ਕੰਮ ਲੋੜ ਪੈਂਦੀ ਪਿੰਡ ਨੂੰ, ਕੋਈ ਗਰੀਬ ਆਦਮੀ ਨੂੰ ਮਦਦ ਕਰਦੇ ਸੀ?
ਹਾਂਜੀ ਹਾਂ ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ, ਵਿਆਹ ਸ਼ਾਦੀਆਂ 'ਚ ਲੜਕੀਆਂ ਦੇ ਜੀ, ਤੇ ਜੇ ਪਿੰਡ ਦਾ ਕੋਈ ਕੰਮ ਹੁੰਦਾ ਜੀ ਉਹਦੇ ਵਿੱਚ ਹਾਂਜੀ, ਗਰੀਬ ਆਦਮੀ ਦੀ, ਹਾਂਜੀ।
ਗਰੀਬ ਆਦਮੀ ਦੀ ਮਦਦ ਕਰਦੇ? ਪਿੰਡ ਮਾਹੀ ਨੰਗਲ ਤੋਂ ਹੀ ਹੋ?
ਮਾਹੀ ਨੰਗਲ ਜੀ।
ਤਾਂ ਜੋ ਇੱਥੇ ਜਿਵੇਂ ਪੰਚਾਇਤ ਬਣੀ ਹੈ, ਜਿਵੇਂ ਦੱਸ ਰਹੇ ਪਿੱਛੇ ਕਿ ਸਾਰੀ ਪੰਚਾਇਤ ਜੋ ਸਰਬਸੰਮਤੀ ਨਾਲ ਬਣੀ ਹੈ।
ਹਾਂ, ਨਵੇਂ ਮੈਂਬਰ ਸਾਡੇ ਸਰਬਸੰਮਤੀ ਨਾਲ ਬਣੇ ਜੀ।
ਸਾਡੇ ਮਤਲਬ ਤੁਸੀਂ ਵੀ ਮੈਂਬਰ ਹੋ?
ਹਾਂ, ਮੈਂ ਪੰਚਾਇਤੀ ਮੈਂਬਰ ਹਾਂ ਜੀ।
ਕਿੰਨੇ ਨੰਬਰ ਵਾਰਡ ਤੋਂ?
ਸੱਤ ਨੰਬਰ ਵਾਰਡ ਜੀ।
ਸੱਤ ਨੰਬਰ ਵਾਰਡ ਤੋਂ। ਤੁਹਾਡੇ ਤੇ ਵੀ ਸਰਬਸੰਮਤੀ ਹੋਈ ਹੈ?
ਹਾਂਜੀ।
ਤਾਂ ਮਤਲਬ ਕੀ ਖਾਸੀਅਤ ਸੀ ਤੁਹਾਡੇ ਅੰਦਰ ਜੋ ਸਰਬਸੰਮਤੀ ਜਤਾਈ ਗਈ?
ਬਸ ਲੋਕਾਂ ਨੇ ਚੁਣ ਲਿਆ ਜੀ, ਵਾਰਡ ਨੇ ਉਵੇਂ ਬਣਾਤਾ ਚੁਣ ਕੇ।
ਮਤਲਬ ਚੰਗੇ ਕੰਮ ਕਰਦੇ ਸੀ ਤਾਂ ਮਤਲਬ ਬਣਾ ਲਿਆ।
ਹਾਂਜੀ।
ਜੋ ਸਰਪੰਚ ਹੋ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਸਰਪੰਚ ਸਾਡਾ ਬਹੁਤ ਵਧੀਆ ਜੀ, ਮਿਹਨਤ ਤੇ ਇੱਜ਼ਤ ਅੰਖਾਂ ਵਾਲਾ ਸਰਪੰਚ ਚੁਣਿਆ ਲੋਕਾਂ ਨੇ ਤੇ ਗਰੀਬਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਜੀ।
ਮਾਹੀ ਨੰਗਲ ਤੋਂ ਹੀ ਹੋ?
ਹਾਂਜੀ ਹਾਂਜੀ।
ਜੋ ਇੱਥੇ ਸਰਪੰਚ ਬਣਿਆ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਠੀਕ, ਬਹੁਤ ਵਧੀਆ ਪਰਿਵਾਰ ਹੈ ਜੀ।
ਬਹੁਤ ਵਧੀਆ ਪਰਿਵਾਰ ਹੈ। ਕੀ ਖਾਸੀਅਤ ਉਹਨਾਂ ਦੇ ਅੰਦਰ?
ਹਾਂਜੀ, ਹਾਂਜੀ। ਖਾਸੀਅਤ ਤਾਂ ਹੁਣ ਤੁਹਾਨੂੰ ਕੀ ਦੱਸੀਏ ਜੀ, ਮੰਨ ਲਓ ਕੰਮ ਕਰਦੇ ਹਜੇ ਕਰ- ਕਰਨਗੇ ਲੋਕ ਬਣੇ ਆ ਜੀ।
ਹੂੰ
ਠੀਕ ਹੈ ਜੀ, ਪਤਾ ਲੱਗੂਗਾ ਜੀ।
ਮੁੰਡਾ ਸਮਝਦਾਰ ਸੀਗਾ ਜੀ, ਬੰਦਿਆਂ ਨੇ ਸਾਰਿਆਂ ਨੇ, ਪੜ੍ਹੇ ਲਿਖਿਆ ਬੰਦਾ ਸੀਗਾ ਜੀ ਤੇ ਪਿੰਡ ਨੇ ਜਿਤਾਇਆ ਜੀ।
ਹੂੰ। ਹੂੰ ਮਤਲਬ ਪੂਰੇ ਪਿੰਡ ਨੇ ਉਹਦੇ ਚ ਨਹੀਂ ਕੋਈ ਪਾਰਟੀ ਬਾਜੀ, ਕਿਸੇ ਪਾਰਟੀ ਦਾ ਕੋਈ ਮੈਟਰ ਨਹੀਂ ਸੀ?
ਹਾਂ, ਪਿੰਡ ਹਾਂ, ਪਿੰਡ ਨੇ। ਸਾਡੇ ਪਿੰਡ 'ਚ ਪਾਰਟੀ ਬਾਜੀ ਹੈ ਨਹੀਂ ਜੀ।
ਪਾਰਟੀ ਬਾਜੀ ਹੈ ਹੀ ਨਹੀਂ ਹੈ।
ਨਹੀਂ।
तो ਜੋ ਪਰਿਵਾਰ ਹੈ, ਕਿਸ ਤਰ੍ਹਾਂ ਦਾ ਪਰਿਵਾਰ ਸੀ ਜੋ ਸਰਪੰਚ ਬਣਿਆ?
ਨਹੀਂ, ਠੀਕ ਸੀਗਾ, ਬਹੁਤ ਵਧੀਆ ਪਰਿਵਾਰ ਆ ਜੀ, ਨਰਮ ਪਰਿਵਾਰ ਆ ਤੇ ਹਰੇਕ ਦੀ ਸੁਣੂਗਾ ਜੀ ਤੇ ਚੰਗੇ ਕੰਮ ਚੰਗੇ ਕੰਮ ਕਰਾਊਗਾ ਜੀ, ਵਿਸ਼ਵਾਸ ਆ ਸਾਨੂੰ ਜੀ।
ਹਰੇਕ ਦੀ ਸੁਣੂਗਾ, ਮਤਲਬ ਤੁਹਾਨੂੰ ਵਿਸ਼ਵਾਸ ਹੈ? ਹਾਂਜੀ, ਵਿਸ਼ਵਾਸ ਹੈ ਕਿ
ਹਾਂਜੀ ਹਾਂਜੀ ਹਾਂਜੀ, ਵਿਸ਼ਵਾਸ ਹੈ ਜੀ ਪੂਰਾ। ਸੌਖਾ ਮੁੰਡਾ ਹੈਗਾ ਜਿਹੜਾ ਸਰਪੰਚ ਬਣਿਆ, ਘਰੋਂ ਵੀ ਸੌਖਾ ਹੈ, ਕੰਮ ਵੀ ਕਰੂਗਾ, ਵਿਸ਼ਵਾਸ ਹੈ ਸਾਨੂੰ।
ਬਿਨਾਂ ਕਿਸੇ ਪਾਰਟੀ ਬਾਜੀ ਤੋਂ।
ਬਿਨਾਂ ਕਿਸੇ ਪਾਰਟੀ ਬਾਜੀ ਤੋਂ, ਕੋਈ ਪਾਰਟੀ ਤਾਂ ਸਾਡੇ ਪਿੰਡ 'ਚ ਹੈ ਹੀ ਨਹੀਂ ਕੋਈ।
ਤੇ ਸਰਪੰਚ ਬਣਿਆ, ਕਿਸ ਤਰ੍ਹਾਂ ਦਾ ਪਰਿਵਾਰ ਹੈ?
ਬਹੁਤ ਵਧੀਆ ਪਰਿਵਾਰ ਆ ਜੀ, ਵਧੀਆ ਪੜ੍ਹੇ ਲਿਖੇ ਆ, ਵਧੀਆ ਜੀ, ਮੁੰਡੇ ਪੜ੍ਹੇ ਲਿਖੇ ਆ, ਉਹਦੇ ਆਪ ਪੜ੍ਹਿਆ ਲਿਖਿਆ, ਵਧੀਆ ਵਧੀਆ ਜੀ।
ਜੋ ਪਿੱਛੇ ਜਿਵੇਂ ਲੋਕ ਗੱਲ ਦੱਸ ਰਹੇ ਆ ਕਿ ਜੇ ਗਰੀਬਾਂ ਦੇ ਕੰਮ ਕਰਦੇ ਆ ਜਾਂ ਪਿੰਡ ਦੀ ਸੇਵਾ ਕਰਦਾ, ਏਦਾਂ ਕੁਝ ਨਹੀਂ ਸੀ?
ਹਾਂਜੀ ਨਹੀਂ, ਐਂ ਤਾਂ ਠੀਕ ਹੈ ਸੀਗਾ ਜੀ।
ਅੱਛਾ।
ਸਹਿਚਾਰ ਸਾਰੇ ਪਿੰਡ ਨਾਲ ਹੀ ਆ ਉਹਦਾ।
ਹੂੰ।
ਹਾਂ, ਸਾਰੇ ਪਿੰਡ ਨਾਲ ਚੰਗਾ ਸਹਿਚਾਰ ਹੈ ਜੀ।
ਮਤਲਬ ਸ- ਸਹਿਚਾਰ ਹੈਗਾ?
ਹਾਂ।
ਕੰਮ ਕਰ ਸਕਦੇ ਆ, ਲੱਗਦਾ ਤੁਹਾਨੂੰ?
ਕੰਮ ਕਰਾਊਗਾ ਜੀ, ਕਰਾਊਗਾ।
ਜਿਵੇਂ ਕਿ ਪਿੱਛੇ ਕੁਝ ਲੋਕ ਦੱਸਦੇ ਆ ਕਿ ਉਹਨਾਂ ਨੇ ਐਲਾਨ ਕੀਤਾ ਕਿ ਗਰੀਬਾਂ ਦੇ ਕੋਈ ਮਦਦ ਹੋਊਗੀ, ਸ਼ਗਨ ਸਕੀਮ ਦੇਵਾਂਗੇ ਜਾਂ ਕੁਛ।
ਹਾਂ। ਹਾਂ ਹਾਂ, ਸਭ ਕਰਾਉਣਗੇ ਜੀ ਉਹ। ਹਾਂ, ਜਿਵੇਂ ਉਹਨਾਂ ਨੇ ਕਿਹਾ ਉਹ ਕਰਾਉਣਗੇ ਕੰਮ।
ਮਤਲਬ ਜ਼ਬਾਨ ਦੇ ਪੱਕੇ ਹੈ?
ਹਾਂਜੀ।
ਠੀਕ ਹੈ ਜੀ, ਬੰਦਾ ਬਹੁਤ ਵਧੀਆ ਬੰਦੇ।
ਕਿਸ ਤਰ੍ਹਾਂ ਦਾ ਪਰਿਵਾਰ ਹੈ ਜੋ ਸਰਪੰਚ ਬਣਿਆ?
ਬਹੁਤ ਵਧੀਆ ਪਰਿਵਾਰ ਆ ਜੀ, ਵਧੀਆ ਮਿਲਵਰਤਨ ਵਾਲਾ, ਚੰਗਾ ਹੈਗਾ, ਪੜ੍ਹੇ ਲਿਖੇ ਨੇ, ਪਿੰਡ ਦਾ ਤਰੱਕੀ ਵੱਲ ਹੀ ਜਾਣਗੇ, ਕੋਈ ਐ ਨਹੀਂ ਹੈਗਾ।
ਜਿਵੇਂ ਕੁਝ ਲੋਕ ਪਿੰਡ 'ਚ ਦੱਸ ਰਹੇ ਆ ਕਿ ਸ਼ਗਨ ਸਕੀਮ ਦਾ ਐਲਾਨ ਕੀਤਾ ਉਹਨਾਂ ਨੇ ਕਿ ਗਰੀਬਾਂ ਨੂੰ ਮਤਲਬ ਜੋ ਵੀ ਮਦਦ ਹੋਊਗੀ ਘਰੋਂ ਕਰਨਗੇ।
ਹਾਂਜੀ।
ਲੱਗਦਾ ਐਵੇਂ ਦਾ ਕੁਝ ਕਰਨਗੇ?
ਹਾਂ ਹਾਂ ਕਰਨਗੇ, ਘਰੋਂ ਕਰਨਗੇ, ਵਧੀਆ ਰੋਇਲ ਫੈਮਿਲੀ ਨੂੰ ਬਿਲੋਂਗ ਕਰਦਾ ਜੀ ਉਹ ਸਰਪੰਚ ਬਣਿਆ, ਕੋਈ ਇਦਾਂ ਦੀ ਉਹਨੂੰ ਪੈਸੇ ਦੀ ਦਿੱਕਤ ਨਹੀਂ, ਕੁਛ ਨਹੀਂ ਹੈਗੀ, ਕੋਈ ਪੈਸੇ ਖਾਣ ਵਾਲਾ ਨਹੀਂ, ਪੜ੍ਹਿਆ ਲਿਖਿਆ ਮੈਂ ਵਧੀਆ ਹੈਗਾ, ਇਸੇ ਕਰਕੇ ਤਾਂ ਉਹਨੂੰ ਸਰਪੰਚ ਚੁਣਿਆ ਹੈਗਾ।
ਤੁਹਾਨੂੰ ਮਤਲਬ ਵੀ ਵਿਸ਼ਵਾਸ ਹੈ ਕਿ ਪੈਸੇ ਖਾਣ ਵਾਲਾ ਬੰਦਾ ਨਹੀਂ, ਕੰਮ ਕਰਨ ਵਾਲਾ ਹੈ?
ਨਹੀਂ ਹੈਗਾ, ਹਾਂ, ਕੰਮ ਕਰਨ ਵਾਲਾ, ਪੈਸੇ ਖਾਣ ਵਾਲਾ ਨਹੀਂ ਹੈਗਾ। ਆਪਦੇ ਕੋਲ ਹੀ ਬਹੁਤ ਉਹਨਾਂ ਕੋਲੇ ਪਹਿਲਾਂ ਦਾ, ਕੋਈ ਇਦਾਂ ਦੀ ਉਹਨੂੰ ਜ਼ਰੂਰਤ ਨਹੀਂ ਖਾਣ ਦੀ ਜਾਂ ਐ ਨਹੀਂ ਹੈਗਾ, ਵਧੀਆ ਕੰਮ ਕਰੂਗਾ। ਇਸੇ ਕਰਕੇ।
ਤਾਂ ਜੋ ਲੋਕ ਗਰੀਬ ਨੇ, ਜੋ ਆਰਥਿਕ ਸਥਿਤੀ ਦੇ ਅੰਦਰ ਕਮਜ਼ੋਰ ਨੇ, ਉਹਨਾਂ ਦੀ ਮਦਦ ਕਰਦੇ ਕੋਈ?
ਹਾਂਜੀ ਕਰਦੇ ਆ, ਪਹਿਲਾਂ ਤੋਂ ਵੀ ਕਰਦੇ ਆਉਂਦੇ ਨੇ, ਹੋਰ ਵੀ ਕੋਈ ਪਿੰਡ 'ਚ ਕੰਮ ਵਗੈਰਾ ਕਰਦੇ ਨੇ, ਪਹਿਲਾਂ ਤੋਂ ਕਰਦੇ ਨੇ। ਬੇਟੇ ਆ ਉਹਦੇ ਪੜ੍ਹੇ ਲਿਖੇ ਆ, ਵਧੀਆ ਕੰਮ ਕਰਦੇ ਆ, ਉਹਨਾਂ ਦੇ ਬਰਾਬਰ ਦੇ ਹੈਗੇ ਘਰ ਦੇ ਉਹਨਾਂ ਦੇ ਸਾਰੇ ਹੀ। ਕੁੱਲ ਮਿਲਾ ਕੇ ਵੀ ਕਹਿਣ ਦਾ ਭਾਵ ਵੀ ਸਟੱਡੀ ਸਟੱਡੀ ਹੈ ਫੈਮਿਲੀ ਸਾਰੀ ਉਹਨਾਂ ਦੀ, ਕੋਈ ਅਨਪੜ੍ਹ ਨਹੀਂ ਹੈਗਾ। ਵੀ ਪਿੰਡ ਦੇ ਲਈ ਵਿਲੇਜ ਦੇ ਤੌਰ ਤੇ ਦੇਖਿਆ ਜਾਵੇ ਆਪਣੇ ਚੰਗਾ ਕੰਮ ਹੀ ਕਰਨਗੇ। ਕੋਈ ਏਦਾਂ ਦਾ ਨਹੀਂ ਹੈਗਾ।
ਸੇਵਾ ਕਰਨ ਵਾਲਾ ਪਰਿਵਾਰ।
ਹਾਂ, ਸੇਵਾ ਕਰਨ ਵਾਲਾ ਪਰਿਵਾਰ ਆ, ਪੜ੍ਹੇ ਲਿਖਿਆ ਪਰਿਵਾਰ ਆ ਸਾਰਾ।
ਸਤਿ ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਰਾਮ ਸਰੂਪ ਸਿੰਘ।
ਮਾਹੀ ਨੰਗਲ ਤੋਂ ਹੀ ਹੋ ਜੀ?
ਹਾਂ, ਮਾਹੀ ਨੰਗਲ ਦਾ ਸਿੰਘ ਦਾ।
ਜੋ ਇੱਥੇ ਪੰਚਾਇਤ ਬਣੀ ਹੈ, ਤਾਂ ਕਿਸ ਤਰ੍ਹਾਂ ਦੀ ਪੰਚਾਇਤ ਹੈ, ਕੀ ਖਾਸੀਅਤ ਹੈ?
ਹਾਂਜੀ, ਪੰਚਾਇਤ ਬਹੁਤ ਵਧੀਆ ਪੰਚਾਇਤ ਬਣੀ ਆ। ਨੌਜਵਾਨ ਮਤਲਬ ਵੀ ਮੈਂਬਰ ਹੈ, ਸਰਪੰਚ ਹੈ, ਬਹੁਤ ਵਧੀਆ। ਇਹਨਾਂ ਨੇ ਮਤਲਬ ਵੀ ਪ੍ਰਣ ਕੀਤਾ ਵੀ ਮ, ਆਪਣੇ ਪਿੰਡ ਨੂੰ ਮਾਹੀ ਨੰਗਲ ਨੂੰ ਵੀ ਪਹਿਲ ਦੇ ਆਧਾਰ ਤੇ ਤਰੱਕੀ ਦੇ ਤੌਰ ਤੇ ਲੈ ਕੇ ਆਵਾਂਗੇ, ਵੱਧ ਤੋਂ ਵੱਧ ਕੰਮ ਕਰਾਂਗੇ।
ਮਤਲਬ ਤੁਹਾਨੂੰ ਭਰੋਸਾ ਹੈ ਕਿ ਜੋ ਵਾਅਦੇ ਕੀਤੇ ਪੂਰੇ ਹੋਣਗੇ?
ਪੂਰਾ ਪੂਰਾ ਭਰੋਸਾ ਸਾਨੂੰ ਇਹਨਾਂ ਤੇ ਤੇ ਪੂਰਾ ਵਿਸ਼ਵਾਸ ਹੈ, ਪੂਰਾ ਵਧੀਆ ਕੰਮ ਕਰਨਗੇ।
ਮਾਹੀ ਨੰਗਲ ਤੋਂ।
ਜੋ ਇੱਥੇ ਪੰਚਾਇਤ ਬਣੀ ਹੈ, ਕਿਸ ਤਰ੍ਹਾਂ ਦੀ ਪੰਚਾਇਤ ਹੈ?
ਪੰਚਾਇਤ ਬਹੁਤ ਵਧੀਆ ਬਣੀ ਹੈ ਜੀ।
ਹਾਂਜੀ।
ਕੰਮ ਵਧੀਆ ਕਰੂਗੀ।
ਮਤਲਬ ਕਿਵੇਂ ਇੰਨਾ ਵਿਸ਼ਵਾਸ ਕਿਵੇਂ ਹੈ ਤੁਹਾਨੂੰ?
ਵਿਸ਼ਵਾਸ ਤਾਂ ਸਾਨੂੰ ਇੰਨਾ ਹੈ ਜੀ, ਫਿਰ ਪਿੰਡ ਨੇ ਬਣਾਈ ਹੈ ਤੇ ਪਿੰਡ ਦੇ ਕੰਮ ਵੀ ਕਰੂਗੀ।
ਪਿੰਡ ਨੇ ਬਣਾਈ ਹੈ, ਮਤਲਬ ਤੁਸੀਂ ਵੀ ਪੰਚਾਇਤ ਮੈਂਬਰ ਹੋ?
ਹਾਂਜੀ।
ਕਿਹੜੇ ਨੰਬਰ ਵਾਰਡ ਤੋਂ?
ਪੰਜ ਤੋਂ ਜੀ।
ਪੰਜ ਨੰਬਰ ਵਾਰਡ ਤੋਂ।
ਹੂੰ।
ਕਿੰਨੇ ਵੋਟ ਤੇ ਜਿੱਤ ਹੋਈ?
ਅਸੀਂ ਤਾਂ ਜੀ ਸਰਬਸੰਮਤੀ ਨਾਲ ਬਣੇ ਆ।
ਅੱਛਾ, ਜਿਵੇਂ ਪਿੱਛੇ ਦੱਸ ਰਹੇ ਸੀ ਕਿ ਨੌ ਦੇ ਨੌ ਮੈਂਬਰ ਤੇ ਸਰਬਸੰਮਤੀ ਔਰ ਸਰਪੰਚ ਦਾ ਇਲੈਕਸ਼ਨ ਹੋਇਆ।
ਹਾਂ। ਸਰਬਸੰਮਤੀ ਨਾਲ, ਹਾਂ। ਹਾਂ।
ਕਿੰਨੇ ਵੋਟ ਤੇ ਜਿੱਤੇ ਆ?
ਇਹ ਜਿੱਤੇ ਜੀ ਪੰਜ ਸੌ ਅਠਾਰਾਂ ਵੋਟ ਤੇ।
ਪੰਜ ਸੌ ਅਠਾਰਾਂ ਵੋਟ।
ਹੂੰ।
ਤਾਂ ਮਤਲਬ ਇੰਨੀ ਵੱਡੀ ਜੋ ਜਿੱਤ ਹੋਣ ਦਾ ਕੀ ਕਾਰਨ ਸੀ?
ਹੈ ਜੀ?
ਇੰਨੀ ਵੱਡੀ ਜੋ ਜਿੱਤ ਹੋਈ ਹੈ, ਜਿਵੇਂ ਕੁਝ ਦੱਸ ਰਹੇ ਸੀ ਉੱਨੀ ਸੌ ਕੁਝ ਵੋਟ ਪੋਲ ਹੋਏ ਹੈ।
ਹਾਂ ਹਾਂ ਹਾਂ।
ਉਹਦੇ ਚੋਂ ਮਤਲਬ ਪੰਜ ਸੌ ਤੋਂ ਵੱਧ ਵੋਟਾਂ ਤੇ ਜਿੱਤ ਹੁੰਦੀ ਹੈ, ਤਾਂ ਕੀ ਕਾਰਨ ਹੋਇਆ? ਇੱਕ ਤਰਫਾ ਮਾਹੌਲ ਹੋ ਗਿਆ ਨਾ ਪਿੰਡ।
ਹਾਂਜੀ ਹਾਂਜੀ ਹਾਂਜੀ।
ਮਾਹੀ ਨੰਗਲ ਤੋਂ?
ਹਾਂ, ਮਾਹੀ ਨੰਗਲ ਤੋਂ।
ਜੋ ਇੱਥੇ ਪੰਚਾਇਤ ਬਣੀ ਹੈ, ਮਤਲਬ ਕਿਸ ਤਰ੍ਹਾਂ ਦੀ ਪੰਚਾਇਤ ਹੈ?
ਹਾਂਜੀ ਹਾਂ, ਵਧੀਆ ਬਣੀ ਹੈ ਜੀ।
ਜਿਵੇਂ ਦੱਸ ਰਹੇ ਕਿ ਨੌ ਮੈਂਬਰ ਜੋ ਸਰਬਸੰਮਤੀ ਨਾਲ ਬਣੇ।
ਨਾ, ਹਾਂ ਜੀ, ਬਣਿਆ ਜੀ।
ਤਾਂ ਜੋ ਸਰਪੰਚ ਚੋਣ ਕਿਉਂ ਆਇਆ?
ਉਹ ਵੋਟਾਂ ਪਈਆਂ ਜੀ, ਵੋਟਾਂ।
ਨਹੀਂ, ਮਤਲਬ ਕੀ ਕਾਰਨ ਰਿਹਾ?
ਮਾੜਾ ਮੋਟਾ ਹੁੰਦਾ ਹੀ ਹੈ ਜੀ, ਇੱਕ ਪਾਰਟੀ ਨੂੰ ਪੜ੍ਹਿਆ ਲਿਖਿਆ ਬੰਦਾ, ਮੁੰਡਾ ਵਧੀਆ ਜੀ।
ਤਾਂ- ਪੜ੍ਹਿਆ ਲਿਖਿਆ ਹੈ। ਤਾਂ ਜਿਵੇਂ ਪਿੰਡ ਨਾਲ ਪਹਿਲਾਂ ਕਦੇ ਕੋਈ ਤਾਲਮੇਲ ਰਾਮ ਰਾਮ ਰਹਿੰਦੀ?
ਵਧੀਆ ਜੀ, ਹਾਂ।
ਮਤਲਬ ਇਹ ਚੀਜ਼ ਵਧੀਆ ਸੀ, ਇਸੇ ਕਰਕੇ ਉਹਨਾਂ ਦੀ ਜਿੱਤ ਹੋਈ ਹੈ।
ਹਾਂ ਜੀ, ਵਧੀਆ, ਹਾਂ।
ਕਿੰਨੇ ਵੋਟ ਤੋਂ ਜਿੱਤੇ ਆ?
ਤੇਰਾਂ ਸੌ ਜਿੱਤਿਆ ਜੀ।
ਤੇਰਾਂ ਸੌ ਤੋਂ?
ਪੰਜ ਸੌ ਤੇਰਾਂ। ਪੰਜ ਸੌ ਤੇਰਾਂ ਜੀ।
ਪੰਜ ਸੌ ਤੇਰਾਂ ਵੋਟ ਤੋਂ।